ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਅਕਾਲੀ ਦਲ ਦੇ ਵੱਲੋਂ ਆਪੋ ਆਪਣਾ ਜ਼ੋਰ ਲਗਾਇਆ ਜਾ ਰਿਹਾ, ਭਾਵੇਂ ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਹੋਵੇ ਜਾਂ ਫਿਰ ਭਾਈ amritpal singh ਵਾਲਾ ਅਕਾਲੀ ਦਲ ਹੋਵੇ ਜਾਂ ਫਿਰ ਨਵਾਂ ਅਕਾਲੀ ਦਲ ਗਿਆਨੀ ਹਰਪ੍ਰੀਤ ਸਿੰਘ ਵਾਲਾ ਹੋਵੇ, ਕਿਉਂਕਿ ਜਿਸ ਤਰ੍ਹਾਂ ਦੇ ਸਮੀਕਰਨ ਬਣਦੇ ਦਿਖਾਈ ਦੇ ਰਹੇ ਨੇ ਪਿਛਲੇ ਦਿਨਾਂ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਜੋ ਕੁਝ ਗੱਲਬਾਤ ਸਾਹਮਣੇ ਵੇਖਣ ਨੂੰ ਮਿਲੀ ਹੈ ਕਿ ਸੁਖਬੀਰ ਬਾਦਲ ਦੇ ਵੱਲੋਂ ਜਿਸ ਤਰ੍ਹਾਂ ਅੰਨ੍ਹੇਵਾਹ ਪੈਸਾ ਸੀ ਜਿਹੜਾ ਉਹ ਹੜ੍ਹ ਪੀੜਤਾਂ ਨੂੰ ਦਿੱਤਾ ਗਿਆ, ਉਸ ਦੇ ਉੱਤੇ ਵੀ ਸਵਾਲ ਉੱਠੇ ਨੇ। ਵੱਖੋ ਵੱਖ ਜਿਹੜੀ ਰਾਏ ਸੀ ਲੋਕਾਂ ਦੀ ਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਪੈਸਾ ਇਹ ਵਰਤਿਆ ਗਿਆ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਇਸ ਦੇ ਉੱਤੇ ਆਪਣਾ ਸਪਸ਼ਟੀਕਰਨ ਦਿੱਤਾ ਗਿਆ, ਜਿਸ ਨੂੰ ਲੈ ਕੇ ਆਹਮੋ ਸਾਹਮਣੇ ਜਿਹੜਾ ਨਵਾਂ ਅਕਾਲੀ ਦਲ ਤੇ ਸੁਖਬੀਰ ਬਾਦਲ ਵਾਲਾ ਅਕਾਲੀ ਦਲ ਸੀ, ਇਸ ਮਸਲੇ ਨੂੰ ਲੈ ਕੇ ਹੁੰਦਾ ਰਿਹਾ। ਪਰ ਮੌਜੂਦਾ ਸਮੇਂ ਹੁਣ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਅਠਾਈ ਦਸੰਬਰ ਜਾਂ ਫਿਰ ਕਹਿ ਲਈਏ ਸਤਾਈ ਦਸੰਬਰ ਤੋਂ ਪਹਿਲਾਂ ਜਿਹੜੀ ਤਰਨਤਾਰਨ ਦੀ ਜਿਮਨੀ ਚੋਣ ਹੋਣੀ ਹੈ, ਉਸ ਦੇ ਵਿੱਚ ਹੁਣ ਕੀ ਹਾਲਾਤ ਹੋਣਗੇ, ਕਿਉਂਕਿ ਜਿਹੋ ਜਿਹੇ ਹਾਲਾਤ ਹੁਣ ਪੰਜਾਬ ਦੇ ਵਿੱਚ ਬਣੇ ਹੋਏ ਨੇ, ਇਸ ਤੋਂ ਬਾਅਦ ਹੁਣ ਸਿਆਸੀ ਜਿਹੜਾ ਪਾਰਾ ਇੱਕ ਵਾਰ ਫਿਰ ਮਘਦਾ ਦਿਖਾਈ ਦੇ ਰਿਹਾ। ਜਿਸ ਤਰ੍ਹਾਂ ਹੜ੍ਹਾਂ ਨੂੰ ਲੈ ਕੇ ਜਾਂ ਫਿਰ ਹੜ੍ਹਾਂ ਦੇ ਵਿੱਚ ਲੋਕਾਂ ਦੀ ਸੇਵਾ ਨੂੰ ਲੈ ਕੇ ਰਾਹਤ ਕਾਰਜ ਦੀ ਗੱਲ ਕਰੀਏ ਤਾਂ ਨਵਾਂ ਅਕਾਲੀ ਦਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਸੀ ਗਿਆਨੀ ਹਰਪ੍ਰੀਤ ਸਿੰਘ ਵਾਲਾ, ਜਾਂ ਫਿਰ ਦੂਜੇ ਪਾਸੇ ਜਿਹੜਾ ਅਕਾਲੀ ਦਲ ਵਾਰਸੇ ਪੰਜਾਬ ਭਾਈ ਅੰਮ੍ਰਿਤਪਾਲ ਵਾਲਾ ਅਕਾਲੀ ਦਲ ਸੀ, ਇਕੱਠੇ ਇੱਕ ਮੰਚ ਦੇ ਉੱਤੇ ਦਿਖਾਈ ਦਿੱਤੇ ਨੇ। ਕਿਤੇ ਨਾ ਕਿਤੇ ਸੰਕੇਤ ਉਹਨਾਂ ਦਾ ਇਹੀ ਸੀ ਕਿ ਹੁਣ ਇਹਨਾਂ ਦਾ ਆਪਸੀ ਜਿਹੜਾ ਗੱਠਜੋੜ ਹੋ ਚੁੱਕਿਆ, ਹਾਲੇ ਉਸਦਾ ਐਲਾਨ ਹੋਣਾ ਬਾਕੀ ਹੈ। ਇਸ ਤੋਂ ਪਹਿਲਾਂ ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਹੋਣੀਆਂ ਨੇ, ਉਸ ਤੋਂ ਪਹਿਲਾਂ ਐਸ ਜੀ ਪੀ ਸੀ ਦੀਆਂ ਚੋਣਾਂ ਦਾ ਵੀ ਬਿਗਲ ਵੱਜ ਸਕਦਾ ਹੈ। ਉਸ ਤੋਂ ਪਹਿਲਾਂ ਜਿਹੜੀ ਤਰਨਤਾਰਨ ਦੀ ਸੀਟ ਦੇ ਉੱਤੇ ਜਿਹੜੀ ਚੋਣ ਹੋਣੀ ਹੈ, ਇਸ ਦੇ ਉੱਤੇ ਵੀ ਸਭ ਦੀਆਂ ਨਜ਼ਰਾਂ ਹੁਣ ਟਿਕੀਆਂ ਹੋਈਆਂ ਨੇ। ਹੁਣ ਵੇਖਣਾ ਇੱਥੇ ਬੇਹੱਦ ਖਾਸ ਇਹੀ ਹੈ ਕਿ ਜਿਹੜੀ ਐਸ ਜੀ ਪੀ ਸੀ ਦੀਆਂ ਚੋਣਾਂ ਹੋਣਗੀਆਂ ਉਸ ਦੇ ਵਿੱਚ ਇਕੱਠੇ ਹੋ ਪਾਉਣਗੇ ਜਾਂ ਫਿਰ ਹੋਰ ਜਿਹੜੇ ਗਰੁੱਪ ਨੇ ਉਹਨਾਂ ਨੂੰ ਆਪਣੇ ਨਾਲ ਲੈ ਕੇ ਇੱਕ ਮੰਚ ਦੇ ਉੱਤੇ ਇਕੱਠੇ ਹੋ ਜਾਣਗੇ। ਜਿਸ ਤਰ੍ਹਾਂ ਵੱਖੋ ਵੱਖ ਜਿਹੜੇ ਗਰੁੱਪ ਨੇ ਸਿੱਖਾਂ ਦੇ ਵਿੱਚ ਜਾਂ ਫਿਰ ਐਸ ਜੀ ਪੀ ਸੀ ਦੀ ਚੋਣਾਂ ਨੂੰ ਲੈ ਕੇ ਲੜਨ ਦੇ ਦਾਅਵੇ ਕੀਤੇ ਜਾ ਰਹੇ ਨੇ। ਪਰ ਉਸ ਤੋਂ ਪਹਿਲਾਂ ਜੇਕਰ ਦੇਖਿਆ ਜਾਵੇ ਤਾਂ ਜਿਹੜੀ ਹੁਣ ਤਰਨਤਾਰਨ ਦੀ ਸੀਟ ਦੇ ਉੱਤੇ ਜਿਹੜੀ ਚੋਣ ਹੋਣੀ ਹੈ, ਉਸ ਦੇ ਵਿੱਚ ਅਕਾਲੀ ਦਲ ਬਾਦਲ ਦੇ ਵੱਲੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ। ਉਸ ਤੋਂ ਬਾਅਦ ਹੁਣ ਜਿਹੜਾ ਇਹ ਅਕਾਲੀ ਦਲ ਹੈ, ਨਵਾਂ ਅਕਾਲੀ ਦਲ ਹੈ ਤੇ ਗਿਆਨੀ ਹਰਪ੍ਰੀਤ ਸਿੰਘ ਵਾਲਾ ਅਕਾਲੀ ਦਲ ਤੇ ਭਾਈ ਅੰਮ੍ਰਿਤਪਾਲ ਵਾਲਾ ਅਕਾਲੀ ਦਲ ਹੁਣ ਇਕੱਠੇ ਇੱਕ ਮੰਚ ਦੇ ਉੱਤੇ ਚੋਣ ਲੜਨ ਜਾ ਰਹੇ ਨੇ। ਜੇਕਰ ਤਰਨਤਾਰਨ ਦੇ ਵਿੱਚ ਭਾਈ ਅੰਮ੍ਰਿਤਪਾਲ ਹੋਰਾਂ ਦਾ ਜਿਹੜਾ ਅਕਾਲੀ ਦਲ ਉਹ ਆਪਣਾ ਜਿਹੜਾ ਉਮੀਦਵਾਰ ਖੜਾ ਕਰਦਾ, ਭਾਵੇਂ ਬੀਬੀ ਪਰਮਜੀਤ ਕੌਰ ਖਾਲੜਾ ਹੋਰਾਂ ਨੂੰ ਲੈ ਕੇ ਪਹਿਲਾਂ ਪਿਛਲੇ ਦਿਨਾਂ ਦੇ ਵਿੱਚ ਚਰਚਾਵਾਂ ਚੱਲ ਪਈਆਂ ਸੀ ਕਿ ਉਸ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ, ਬਾਅਦ ਦੇ ਵਿੱਚ ਉਹਦਾ ਸਪਸ਼ਟੀਕਰਨ ਨਹੀਂ ਹੋ ਸਕਿਆ, ਖਬਰ ਝੂਠੀਆਂ ਨਿਕਲੀਆਂ ਨੇ, ਪਰ ਕਿਤੇ ਨਾ ਕਿਤੇ ਜਿਹੜੀ ਉਸ ਨੂੰ ਮਨਵਾਉਣ ਮਨਾਉਣ ਦੀਆਂ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪਰ ਹੁਣ ਸਵਾਲ ਇੱਥੇ ਇਹੀ ਖੜਾ ਹੁੰਦਾ ਹੈ ਕਿ ਜਿਹੜਾ ਵੀ ਅਕਾਲੀ ਦਲ ਅੰਮ੍ਰਿਤਪਾਲ ਵਾਲਾ ਉਮੀਦਵਾਰ ਖੜਾ ਕਰੇਗਾ, ਕਿ ਹੁਣ ਇੱਕ ਸਟੇਜ ਦੇ ਉੱਤੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਵਾਲਾ ਅਕਾਲੀ ਦਲ ਵੀ ਉਸ ਨੂੰ ਸਪੋਰਟ ਕਰਦਾ ਜਾਂ ਫਿਰ ਇਹਨਾਂ ਸਾਂਝਾ ਜਿਹੜਾ ਉਮੀਦਵਾਰ ਹੋਵੇਗਾ, ਹੁਣ ਉਸ ਦੇ ਉੱਤੇ ਨਿਰਭਰ ਸਤਾਈ ਦੀ ਚੋਣ ਦੀ ਗੱਲ ਆਪੇ ਕਰਦੇ ਹਾਂ ਕਿ ਉਹ ਹੁਣ ਉੱਥੇ ਆਪਣਾ ਪ੍ਰਭਾਵ ਕਿੰਨਾ ਪਾ ਸਕੇਗਾ, ਕਿਉਂਕਿ ਜਿਹੜਾ ਜਦੋਂ ਉੱਥੇ ਅਕਾਲੀ ਦਲ ਬਾਦਲ ਨੇ ਆਪਣਾ ਉਮੀਦਵਾਰ ਐਲਾਨਿਆ ਸੀ, ਉਦੋਂ ਉੱਥੇ ਉਹਨਾਂ ਦਾ ਆਧਾਰ ਕੁਝ ਹੋਰ ਸੀ। ਪਰ ਜਿਸ ਤਰ੍ਹਾਂ ਹੜ੍ਹਾਂ ਦੇ ਵਿੱਚ ਅਕਾਲੀ ਦਲ ਨੇ ਜੋ ਕੁਝ ਕਾਰਜ ਕੀਤੇ ਨੇ ਜਾਂ ਫਿਰ ਕਹਿ ਦਈਏ ਸੇਵਾ ਕੀਤੀ ਹੈ, ਭਾਵੇਂ ਉਸ ਨੂੰ ਸਿਆਸੀ ਤੌਰ ਦੇ ਉੱਤੇ ਵੇਖ ਰਹੇ ਨੇ, ਪਰ ਕਿਤੇ ਨਾ ਕਿਤੇ ਤਰਨਤਾਰਨ ਦੀ ਸੀਟ ਦੇ ਵਿੱਚ ਅਕਾਲੀ ਦਲ ਨੂੰ, ਉਸ ਦਾ ਬਾਦਲ ਪਰਿਵਾਰ ਨੂੰ, ਬਾਦਲ ਅਕਾਲੀ ਦਲ ਨੂੰ, ਬਾਦਲ ਦੀ ਟੀਮ ਨੂੰ ਕਿਤੇ ਨਾ ਕਿਤੇ ਲਾਭ ਜ਼ਰੂਰ ਹੁੰਦਾ ਦਿਖਾਈ ਦੇ ਰਿਹਾ ਹੈ। ਕਿਉਂਕਿ ਹੁਣ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਭਾਵੇਂ ਸਤਾਈ ਦੇ ਵਿੱਚ ਹਰ ਇੱਕ ਗੱਲ ਇਹ ਕਹਿ ਰਿਹਾ ਕਿ ਅਸੀਂ ਚੋਣ ਲੜਾਂਗੇ ਤੇ ਅਸੀਂ ਸਰਕਾਰ ਬਣਾਵਾਂਗੇ, ਪਰ ਇੰਨਾ ਸੌਖਾ ਨਹੀਂ, ਹਲੇ ਸਮਾਂ ਪਿਆ। ਪਰ ਤਰਨਤਾਰਨ ਦੀ ਸੀਟ ਦੇ ਉੱਤੇ ਕਿਤੇ ਨਾ ਕਿਤੇ ਹੜ੍ਹਾਂ ਦਾ ਜਿਹੜਾ ਪ੍ਰਭਾਵ ਹੈ ਇਹ ਦੇਖਣ ਨੂੰ ਜ਼ਰੂਰ ਮਿਲੇਗਾ। ਹੁਣ ਇੱਥੇ ਅੰਮ੍ਰਿਤਪਾਲ ਵਾਲੇ ਅਕਾਲੀ ਦਲ ਤੇ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਵਾਲੇ ਅਕਾਲੀ ਦਲ ਦੇ ਉੱਤੇ ਹੁਣ ਸਭ ਤੋਂ ਵੱਡਾ ਜਿਹੜਾ ਉਮੀਦਵਾਰ ਇਹਨਾਂ ਦਾ ਹੋਵੇਗਾ, ਉਸ ਦੇ ਉੱਤੇ ਨਜ਼ਰਾਂ ਹੀ ਹੋਣਗੀਆਂ ਕਿ ਉਹ ਉਮੀਦਵਾਰ ਬਾਕੀ ਸਾਰੀ ਪਾਰਟੀਆਂ ਨੂੰ ਹਰਾ ਕੇ ਜਿੱਤ ਪ੍ਰਾਪਤ ਕਰ ਸਕੇਗਾ ਜਾਂ ਨਹੀਂ। ਇਹ ਸਭ ਤੋਂ ਵੱਡਾ ਸਵਾਲ ਇਸ ਕਰਕੇ ਬਣ ਜਾਂਦਾ ਹੈ ਕਿਉਂਕਿ ਜੇਕਰ ਦੋ ਹਜ਼ਾਰ ਸਤਾਈ ਦੇ ਵੱਲ ਵਧਣਾ ਭਾਈ ਅੰਮ੍ਰਿਤਪਾਲ ਦੀ ਜਥੇਬੰਦੀ ਨੇ ਜਾਂ ਫਿਰ ਨਵੇਂ ਅਕਾਲੀ ਦਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ, ਤਾਂ ਕਿਤੇ ਨਾ ਕਿਤੇ ਇਹ ਤਰਨਤਾਰਨ ਦੀ ਸੀਟ ਜਿੱਤਣਾ ਬਹੁਤ ਜਾਂ ਫਿਰ ਕਹਿ ਲਈਏ ਜ਼ਰੂਰੀ ਵੀ ਹੈ, ਬੇਹੱਦ ਖਾਸ ਇਸ ਕਰਕੇ ਹੋ ਜਾਂਦੀ ਹੈ ਕਿ ਇਸ ਦਾ ਲੋਕਾਂ ਦੇ ਮਨੋਬਲ ਦੇ ਬਲ ਹੈ ਜਿਹੜਾ ਉਹਦੇ ਉੱਤੇ ਵੱਖਰਾ ਅਸਰ ਜ਼ਰੂਰ ਕਰੇਗਾ। ਕਿਤੇ ਨਾ ਕਿਤੇ ਅੱਜ ਪਿੰਡਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਲੋਕਾਂ ਦੇ ਵਿੱਚ ਚਰਚਾ ਜ਼ਰੂਰ ਹੈ, ਕਿਤੇ ਨਾ ਕਿਤੇ ਉਸ ਵੱਲ ਝੁਕਾਅ ਜ਼ਰੂਰ ਹੈ। ਜੇਕਰ ਇਹ ਇਕੱਠੇ ਹੋ ਜਾਂਦੇ ਆ ਤਾਂ ਕਿਹੋ ਜਿਹੇ ਸਮੀਕਰਨ ਰਹਿਣਗੇ, ਇਹ ਹਲੇ ਇਸ ਵਕਤ ਕਹਿਣਾ ਕੁਝ ਸਹੀ ਨਹੀਂ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਉੱਤੇ ਵੀ ਗੱਲਬਾਤ ਅਸੀਂ ਕਰਦੇ ਰਹਾਂਗੇ। ਪਰ ਅੱਜ ਦੀ ਸਥਿਤੀ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਹੜ੍ਹਾਂ ਦੇ ਮਾਹੌਲ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਜੋ ਹਾਲਾਤ ਬਣੇ ਹੋਏ ਨੇ ਉਸ ਦੇ ਉੱਤੇ ਵੇਖਣ ਨੂੰ ਜ਼ਰੂਰ ਮਿਲਣਗੇ। ਪਰ ਦੋ ਹਜ਼ਾਰ ਸਤਾਈ ਤੇ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਜਾਂ ਫਿਰ ਕਹਿ ਲਈਏ ਭਾਈ ਸਰਬਜੀਤ ਸਿੰਘ ਖਾਲਸਾ ਨੇ ਹੁੰਜਾ ਫਿਰ ਜਿੱਤ ਪ੍ਰਾਪਤ ਕੀਤੀ ਸੀ, ਕੀ ਉਹ ਪ੍ਰਭਾਵ ਤਰਨਤਾਰਨ ਦੀ ਸੀਟ ਦੇ ਉੱਤੇ ਵੇਖਣ ਨੂੰ ਮਿਲੇਗਾ ਜਾਂ ਫਿਰ ਨਹੀਂ? ਕਿਉਂਕਿ ਇੱਥੇ ਕੁਝ ਜਿਹੜੇ ਅੰਮ੍ਰਿਤਪਾਲ ਦੇ ਸਮਰਥਕ ਨੇ ਉਹਨਾਂ ਦਾ ਇਹ ਵੀ ਕਹਿਣਾ ਕਿ ਸਾਨੂੰ ਇਹ ਤਰਨਤਾਰਨ ਦੀ ਸੀਟ ਨਹੀਂ ਲੜਨੀ ਚਾਹੀਦੀ, ਜਿਹੜੀ ਚੋਣ ਹੋਣੀ ਹੈ ਇਹ ਨਹੀਂ ਲੜਨੀ ਚਾਹੀਦੀ, ਕਿਉਂਕਿ ਇਹਦੇ ਉੱਤੇ ਸਭ ਨੂੰ ਪਤਾ ਕਿ ਜਿਹੜੀ ਸਰਕਾਰ ਦੀ ਜਿਹੜੀ ਵਿਚਾਰਧਾਰਾ ਹੁੰਦੀ ਹੈ, ਜਿਹੜਾ ਸਰਕਾਰ ਮੌਜੂਦਾ ਸਮੇਂ ਹੁੰਦੀ ਹੈ, ਉਹਦੇ ਕੋਲ ਪ੍ਰਸ਼ਾਸਨ ਹੁੰਦਾ ਹੈ, ਉਹਦੇ ਕੋਲ ਜਿਹੜੇ ਲੋਕਾਂ ਨੂੰ ਜਿਸ ਤਰ੍ਹਾਂ ਗਰੰਟੀਆਂ ਦਿੱਤੀ ਜਾਂਦੀਆਂ, ਕੰਮ ਕੀਤੇ ਜਾਂਦੇ ਨੇ ਵਿਕਾਸ ਦੇ, ਲੋਕਾਂ ਦਾ ਝੁਕਾਅ ਕਿਤੇ ਨਾ ਕਿਤੇ ਉੱਧਰ ਹੋ ਸਕਦਾ ਹੈ। ਉਹਨਾਂ ਦਾ ਕਹਿਣਾ ਇਹ ਹੁੰਦਾ ਕਿ ਇਹ ਚੋਣ ਨਾ ਲੜੀ ਜਾਵੇ, ਜੇਕਰ ਹਾਰ ਜਾਂਦੇ ਆ ਤਾਂ ਸਤਾਈ ਦੇ ਵਾਸਤੇ ਇਸ ਚੋਣ ਦਾ ਜਿਹੜਾ ਪ੍ਰਭਾਵ ਹੈ ਉਹ ਵੱਖਰਾ ਰਹੇਗਾ, ਜੇਕਰ ਜ਼ਮਾਨਤਾਂ ਜ਼ਬਤ ਹੁੰਦੀਆਂ, ਜੇਕਰ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ।
ਇਸੇ ਨੂੰ ਲੈ ਕੇ ਜਿਸ ਤਰ੍ਹਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਚਾਰ ਜਿਮਨੀ ਚੋਣਾਂ ਹੋਈ ਸੀ, ਤਾਂ ਉਹਦੇ ਵਿੱਚ ਸੁਖਬੀਰ ਬਾਦਲ ਹੋਰਾਂ ਦੇ ਵੱਲੋਂ ਚੋਣ ਲੜਨ ਦਾ ਐਲਾਨ ਨਹੀਂ ਕੀਤਾ ਗਿਆ ਸੀ, ਉਹ ਤੋਂ ਪਿੱਛੇ ਹਟ ਗਏ ਸੀ। ਪਰ ਉਸ ਤੋਂ ਬਾਅਦ ਜਿਹੜੀ ਲੁਧਿਆਣਾ ਪੱਛਮੀ ਚੋਣ ਦੇ ਵਿੱਚ ਉੱਥੇ ਜ਼ਰੂਰ ਲੜੇ ਸੀ ਉਹ। ਪਰ ਅੱਜ ਦੇ ਸਮੇਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਜਿਹੜਾ ਹੁਣ ਸਿਆਸੀ ਸਮੀਕਰਨ ਨੇ ਜਿਹੜੇ ਸਤਾਈ ਦੇ ਇੱਕ ਵਾਰ ਫਿਰ ਚਰਚਾ ਦੇ ਵਿੱਚ ਨੇ, ਜਾਂ ਫਿਰ ਕਹਿ ਲਈਏ ਸਤਾਈ ਦੇ ਲਈ ਤਿਆਰੀਆਂ ਪੂਰੀ ਜ਼ੋਰ ਸ਼ੋਰਾਂ ਦੇ ਸਾਰੀ ਪਾਰਟੀ ਵੱਲੋਂ ਕੀਤੀ ਜਾ ਰਹੀਆਂ, ਤੇ ਤਰਨਤਾਰਨ ਦੀ ਸੀਟ ਇਹਦੇ ਵਿੱਚ ਬੇਹੱਦ ਖਾਸ ਹੋ ਜਾਂਦੀ ਹੈ। ਹੁਣ ਵੇਖਣਾ ਬੇਹੱਦ ਖਾਸ ਇਹ ਹੋਵੇਗਾ ਕਿ ਤਰਨਤਾਰਨ ਦੀ ਸੀਟ ਦੇ ਉੱਤੇ ਕਿਹੜੀ ਧਿਰ ਕਾਬਜ਼ ਹੁੰਦੀ ਹੈ। ਜਿਹੜੇ ਜੇਕਰ ਸਰਕਾਰ ਤੋਂ ਵਿਰੋਧੀ ਜੇਕਰ ਇੱਥੇ ਕਾਬਜ਼ ਹੁੰਦੇ ਨੇ ਤਾਂ ਕਿਤੇ ਨਾ ਕਿਤੇ ਦੋ ਹਜ਼ਾਰ ਸਤਾਈ ਦਾ ਝੁਕਾਅ ਉਹਨਾਂ ਵੱਲ ਜ਼ਰੂਰ ਜਾਵੇਗਾ। ਭਾਵੇਂ ਕਾਂਗਰਸ ਦਾਅਵਾ ਕਰ ਰਹੀ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਸਰਕਾਰ ਪੱਕੀ ਬਣੇਗੀ, ਬਾਕੀ ਹੋਰ ਪਾਰਟੀ ਵੀ ਦਾਅਵਾ ਕਰ ਰਹੀਆਂ ਨੇ, ਪਰ ਦੋ ਹਜ਼ਾਰ ਸਤਾਈ ਦੀ ਚੋਣ ਜਿਹੜੀ ਪੰਥਕ ਸੀਟ ਮੰਨੀ ਜਾਂਦੀ ਹੈ, ਇਹ ਵੀ ਇਸ ਇਲਾਕੇ ਦੇ ਵਿੱਚ, ਇਹ ਪੰਜਾਬ ਦੀ ਦੋ ਹਜ਼ਾਰ ਸਤਾਈ ਦੀ ਚੋਣਾਂ ਦੇ ਵਿੱਚ ਬੇਹੱਦ ਖਾਸ ਹੈ ਜਿਹੜੀ ਉਹ ਰਹਿਣ ਵਾਲੀ ਹੈ। ਤੇ ਸੁਖਬੀਰ ਬਾਦਲ ਦੇ ਲਈ ਵੀ ਇੱਕ ਪਰਖ ਦੀ ਘੜੀ ਹੈ ਦੋ ਹਜ਼ਾਰ ਸਤਾਈ ਤੋਂ ਪਹਿਲਾਂ, ਵੱਡੀ ਪਰਖ ਦੀ ਘੜੀ ਕਿ ਹੁਣ ਉਸ ਦੇ ਵਿੱਚ ਕਿਸ ਤਰ੍ਹਾਂ ਉੱਭਰ ਕੇ ਸਾਹਮਣੇ ਆਉਣਗੇ, ਕਿਉਂਕਿ ਕਿਤੇ ਨਾ ਕਿਤੇ ਉਸਦੇ ਉਹਨਾਂ ਦੇ ਵਾਸਤੇ ਹੜ੍ਹਾਂ ਦਾ ਜਿਹੜਾ ਪੰਜਾਬ ਦੇ ਵਿੱਚ ਕਾਰਨ ਬਣਿਆ ਉਹ ਪੋਜ਼ਿਟਿਵ ਪੁਆਇੰਟ ਜ਼ਰੂਰ ਹੈ। ਤੁਸੀਂ ਇਸ ਬਾਬਤ ਕੀ ਸੋਚਦੇ ਹੋ? ਤੁਸੀਂ ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਧੰਨਵਾਦ।